Rozana spokesman ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਅਕਸ਼ਦੀਪ ਸਿੰਘ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, Ram Rahim ਨੇ ਫਿਰ Parole ਮੰਗੀ ਹੈ। ਤਾਂ ਸੂਬਾ ਸਰਕਾਰ ਨੂੰ ਯਾਨੀ ਕਿ ਹਰਿਆਣਾ ਸਰਕਾਰ ਨੂੰ ਅਰਜ਼ੀ ਲਗਾਈ ਗਈ ਹੈ ਔਰ ਮੁੜ Parole ਦੀ ਮੰਗ ਕੀਤੀ ਗਈ ਹੈ। ਹਾਲਾਂਕਿ 2 ਸਤੰਬਰ ਨੂੰ ਹੀ ਸੁਨਾਰੀਆ ਜੇਲ੍ਹ ਦੇ ਵਿੱਚ Ram Rahim ਨੂੰ ਵਾਪਸ ਭੇਜਿਆ ਗਿਆ। ਜਦੋਂ ਪਿਛਲੀ ਵਾਰ Ram Rahim ਨੂੰ Parole ਮਿਲਦੀ ਹੈ ਤਾਂ 21 ਦਿਨਾਂ ਦੀ Parole ਖਤਮ ਹੋਣ ਤੋਂ ਬਾਅਦ 2 ਸਤੰਬਰ ਨੂੰ Ram Rahim ਨੂੰ ਵਾਪਸ ਸੁਨਾਰੀਆ ਜੇਲ੍ਹ ਭੇਜਿਆ ਜਾਂਦਾ ਹੈ। ਪਰ ਦੱਸ ਦਈਏ ਕਿ ਹੁਣ ਮੁੜ Ram Rahim ਨੇ Parole ਮੰਗੀ ਹੈ। ਔਰ ਜ਼ਿਕਰਯੋਗ ਇਹ ਵੀ ਹੈ ਕਿ ਹਰਿਆਣਾ ਦੇ ਵਿੱਚ 5 ਅਕਤੂਬਰ ਨੂੰ ਹਰਿਆਣਾ ਵਿਧਾਨ ਸਭਾ ਚੋਣਾਂ ਨੇ ਔਰ 8 ਤਰੀਕ ਨੂੰ ਨਤੀਜੇ ਆਉਣੇ ਨੇ ਔਰ ਇਸ ਨੂੰ ਲੈ ਕੇ ਹਰਿਆਣਾ ਦੇ ਵਿੱਚ ਜਿਹੜਾ ਸਿਆਸੀ ਮਾਹੌਲ ਹੈ ਉਹ ਭਖਿਆ ਹੋਇਆ ਔਰ ਇਸੇ ਦੇ ਕਹਿ ਸਕਦੇ ਹਾਂ ਕਿ ਚੱਲਦੇ Ram Rahim ਨੇ ਮੁੜ ਜਿਹੜੀ Parole ਮੰਗੀ ਹੈ। ਤਾਂ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, Ram Rahim ਨੇ ਮੁੜ ਜਿਹੜੀ Parole ਮੰਗੀ ਹੈ। ਤਾਂ ਹਰਿਆਣਾ ਸਰਕਾਰ ਨੂੰ ਅਰਜ਼ੀ ਲਗਾਈ ਗਈ ਹੈ ਔਰ ਸੂਬਾ ਸਰਕਾਰ ਨੇ ਚੋਣ ਕਮਿਸ਼ਨ ਤੋਂ ਇਸ ਦੀ ਜਿਹੜੀ ਮਨਜ਼ੂਰੀ ਹੈ ਉਹ ਮੰਗੀ ਹੈ। ਹਾਲਾਂਕਿ 26 ਦਿਨਾਂ ਬਾਅਦ ਜਿਹੜੀ ਹੈ Ram Rahim ਵੱਲੋਂ Parole ਮੰਗੀ ਗਈ ਹੈ ਔਰ ਇਸ ਵਕਤ ਸੁਨਾਰੀਆ ਦੀ ਜਿਹੜੀ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ Ram Rahim ਬੰਦ ਹੈ ਔਰ ਉਸ ਦੇ ਵੱਲੋਂ ਜਿਹੜੀ ਹਰਿਆਣਾ ਸਰਕਾਰ ਨੂੰ ਅਰਜ਼ੀ ਲਗਾਈ ਗਈ ਹੈ। ਤਾਂ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜੇਲ੍ਹ ਦੇ ਵਿੱਚ ਬੰਦ Ram Rahim ਵੱਲੋਂ ਮੁੜ Parole ਮੰਗੀ ਗਈ ਹੈ ਔਰ 13 ਅਗਸਤ 2024 ਨੂੰ 21 ਦਿਨ ਦੀ ਜਿਹੜੀ ਫਰਲੋ ਹੈ Ram Rahim ਨੂੰ ਮਿਲੀ ਸੀ ਔਰ ਫਰਲੋ ਖਤਮ ਹੋਣ ਤੋਂ ਬਾਅਦ Ram Rahim ਨੂੰ 2 ਸਤੰਬਰ ਨੂੰ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਭੇਜਿਆ ਗਿਆ ਸੀ। ਹਾਲਾਂਕਿ 26 ਦਿਨਾਂ ਬਾਅਦ ਮੁੜ Ram Rahim ਵੱਲੋਂ Parole ਮੰਗੀ ਗਈ ਹੈ। ਤਾਂ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ Ram Rahim ਬੰਦ ਹੈ ਔਰ ਜ਼ਿਕਰਯੋਗ ਇਹ ਵੀ ਹੈ ਕਿ ਹਰਿਆਣਾ ਦੇ ਵਿੱਚ ਵਿਧਾਨ ਸਭਾ ਚੋਣਾਂ ਨੇ ਔਰ ਉਸ ਨੂੰ ਲੈ ਕੇ ਸਿਆਸੀ ਚੋਣ ਅਖਾੜਾ ਭਖਿਆ ਹੋਇਆ ਹੈ। ਤਾਂ ਇਸ ਦੇ ਵਿਚਾਲੇ ਹੀ Ram Rahim ਵੱਲੋਂ ਮੁੜ Parole ਮੰਗੀ ਗਈ ਹੈ। ਤਾਂ ਹਰਿਆਣਾ ਸਰਕਾਰ ਨੂੰ ਅਰਜ਼ੀ ਲਗਾਈ ਗਈ ਹੈ ਔਰ ਸੂਬਾ ਸਰਕਾਰ ਨੇ ਯਾਨੀ ਕਿ ਹਰਿਆਣਾ ਸਰਕਾਰ ਨੇ ਚੋਣ ਕਮਿਸ਼ਨ ਤੋਂ ਇਸ ਦੀ ਮਨਜ਼ੂਰੀ ਮੰਗੀ ਹੈ। ਤਾਂ Parole ਨੂੰ ਲੈ ਕੇ ਜਿਹੜੀ ਚੋਣ ਕਮਿਸ਼ਨ ਤੋਂ ਸੂਬਾ ਸਰਕਾਰ ਨੇ ਜਿਹੜੀ ਹੈ ਉਹ ਮਨਜ਼ੂਰੀ ਮੰਗੀ ਹੈ। ਹਾਲਾਂਕਿ 26 ਦਿਨਾਂ ਬਾਅਦ ਮੁੜ Ram Rahim ਵੱਲੋਂ Parole ਮੰਗੀ ਗਈ ਹੈ। ਤਾਂ ਇਸ ਵਕਤ ਦੀ ਖਬਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਇਸ ਤੋਂ ਪਹਿਲਾਂ ਵੀ ਕਈ ਵਾਰ Ram Rahim ਨੂੰ ਜਿਹੜਾ Parole ਮਿਲੀ ਔਰ ਇਸ ਨੂੰ ਲੈ ਕੇ ਐਸਜੀਪੀਸੀ ਵੱਲੋਂ ਵੀ ਇਤਰਾਜ਼ ਜਿਹੜਾ ਹੈ ਉਹ ਜਤਾਇਆ ਜਾਂਦਾ ਸੀ। ਉਹਨਾਂ ਦਾ ਕਹਿਣਾ ਸੀ ਕਿ ਬੰਦੀ ਸਿੰਘ ਜਿਹੜੇ ਕਾਫੀ ਲੰਬੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਨੂੰ ਜਿਹੜਾ ਰਿਹਾ ਨਹੀਂ ਕੀਤਾ ਜਾ ਰਿਹਾ, ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ ਪਰ ਉਹਨਾਂ ਨੂੰ ਅਜੇ ਵੀ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ। ਪਰ ਉੱਥੇ ਹੀ Ram Rahim ਦੀ ਫਰਲੋ ਨੂੰ ਲੈ ਕੇ ਜਿਹੜਾ ਕਈ ਤਰ੍ਹਾਂ ਦੇ ਜਿਹੜੇ ਸਵਾਲ ਨੇ ਉਹ ਖੜੇ ਹੋ ਜਾਂਦੇ ਨੇ। ਹਾਲਾਂਕਿ ਭਾਵੇਂ ਹਰਿਆਣਾ ਸਰਕਾਰ ਦੀ ਗੱਲ ਕਰ ਲਈਏ ਤਾਂ ਕਈ ਤਰ੍ਹਾਂ ਦੇ ਜਿਹੜੇ ਸਵਾਲ ਇਹ ਖੜੇ ਹੁੰਦੇ ਨੇ ਕਿ ਜਦੋਂ ਵੀ ਚੋਣਾਂ ਹੁੰਦੀਆਂ ਨੇ ਤਾਂ ਉਸ ਤੋਂ ਪਹਿਲਾਂ Ram Rahim ਨੂੰ ਜਿਹੜੀ ਹੈ ਉਹ ਫਰਲੋ ਦੇ ਦਿੱਤੀ ਜਾਂਦੀ ਹੈ। ਪਰ ਉੱਥੇ ਹੀ ਹੁਣ ਜੇਲ੍ਹ ਦੇ ਵਿੱਚ ਬੰਦ Ram Rahim ਨੇ ਮੁੜ Parole ਮੰਗੀ ਹੈ। ਹਾਲਾਂਕਿ 26 ਦਿਨ ਬਾਅਦ ਮੁੜ ਇਹ Parole ਮੰਗੀ ਗਈ ਹੈ। ਤਾਂ ਇਸ ਵਕਤ ਫੋਨ ਲਾਈਨ ਤੇ ਮੋਹਾਲੀ ਤੋਂ ਸਾਡੇ ਪੱਤਰਕਾਰ ਭੁਪਿੰਦਰ ਬੱਬਰ ਜੁੜੇ ਨੇ। ਭੁਪਿੰਦਰ, ਕੀ ਕੁਝ ਵਧੇਰੇ ਜਾਣਕਾਰੀ ਹੈ? ਜੇਲ੍ਹ ਦੇ ਵਿੱਚ ਬੰਦ ਹੈ Ram Rahim ਔਰ ਉਸ ਦੇ ਵੱਲੋਂ ਮੁੜ ਜਿਹੜੀ ਹੈ Parole ਮੰਗੀ ਗਈ ਹੈ।
ਹਾਂ ਜੀ ਅਕਸ਼ੇ, Ram Rahim ਵੱਲੋਂ ਇੱਕ ਵਾਰ ਫੇਰ ਐਪਲੀਕੇਸ਼ਨ ਲਾਈ ਗਈ ਹੈ ਔਰ ਉਸਨੇ 20 ਦਿਨ ਦੀ ਜਿਹੜੀ Parole ਮੰਗੀ ਗਈ ਹੈ।
ਜੀ
ਇਸੇ ਦੇ ਜਿਹੜੀ ਹਰਿਆਣਾ ਸਰਕਾਰ ਨੇ ਚੋਣ ਕਮਿਸ਼ਨ ਜਿਹੜਾ ਉਸ ਨੂੰ ਐਪਲੀਕੇਸ਼ਨ ਭੇਜੀ ਹੈ ਵੀ ਇਹਨੂੰ Parole ਕਿਉਂ ਦਿੱਤੀ ਜਾਵੇ ਤੇ ਕਿਉਂ ਨਾ ਦਿੱਤੀ ਜਾਵੇ।
ਜੀ
ਇਸ ਦੇ ਉਹਨਾਂ ਨੇ ਮਨਜ਼ੂਰੀ ਮੰਗੀ ਹੈ ਕਿਉਂਕਿ ਹਰਿਆਣਾ ਦੇ ਵਿੱਚ ਇਲੈਕਸ਼ਨ ਦੇ ਚੱਲਦੇ ਇਸ ਕਰਕੇ ਉਹਨਾਂ ਨੇ ਚੋਣ ਕਮਿਸ਼ਨ ਤੋਂ ਮਨਜ਼ੂਰੀ ਮੰਗੀ। ਦੱਸ ਦਈਏ ਕਿ ਇਹਦੀ ਜਿਹੜਾ 2 ਸਤੰਬਰ ਨੂੰ ਫਿਲਹਾਲ ਇਹਦੀ Parole ਖਤਮ 21 ਦਿਨ ਦੀ ਹੋਈ ਸੀ ਤੇ ਹਜੇ ਇਹ ਜੇਲ੍ਹ ਦੇ ਵਿੱਚ ਬੰਦ ਹੈ ਬਾਬਾ Ram Rahim. ਤੇ ਉਸ ਤੋਂ ਬਾਅਦ ਜਿਹੜੀ ਇਹਦੀ 20 ਦਿਨ ਦੀ Parole ਫਿਲਹਾਲ ਸਾਲ ਦੀ ਜਿਹੜੀ ਬਚਦੀ ਵੀ ਹੈ, ਜਿਹੜੀ ਕਿ ਦਸੰਬਰ ਤੋਂ ਪਹਿਲਾਂ ਪਹਿਲਾਂ ਇਹ Parole ਲੈ ਸਕਦੇ ਆ।
ਜੀ ਜੀ।
ਇਸੇ ਦੇ ਤਹਿਤ ਹੀ ਇਹਨਾਂ ਨੇ 20 ਦਿਨ ਦੀ Parole ਮੰਗੀ ਹੈ ਕਿਉਂਕਿ ਇਲੈਕਸ਼ਨ ਹੈ, ਇਲੈਕਸ਼ਨ ਕਰਕੇ ਤੇ ਚੋਣ ਜਾਬਤਾ ਲੱਗਿਆ ਹੋਇਆ, ਇਸ ਕਰਕੇ ਜਿਹੜੀ ਚੋਣ ਕਮਿਸ਼ਨ ਤੋਂ ਉਹਨਾਂ ਨੇ ਮਨਜ਼ੂਰੀ ਮੰਗੀ ਵੀ ਇਹਨੂੰ ਜਿਹੜੀ Parole ਦਿੱਤੀ ਜਾਵੇ ਜਾਂ ਨਾ ਦਿੱਤੀ ਜਾਵੇ। ਜੀ ਅਕਸ਼ੇ।
ਇਹ ਜਿਹੜੀ ਅਰਜ਼ੀ ਲਗਾਈ ਗਈ ਹੈ ਹਰਿਆਣਾ ਸਰਕਾਰ ਨੂੰ, ਕੀ ਉਸ ਦੇ ਵਿੱਚ ਕਿਹਾ ਗਿਆ ਔਰ ਚੋਣ ਕਮਿਸ਼ਨ ਤੋਂ ਜਿਹੜੀ ਮਨਜ਼ੂਰੀ ਮੰਗੀ ਗਈ ਹੈ ਔਰ ਕਿਹਾ ਜਾ ਰਿਹਾ ਹੈ ਕਿ ਚੋਣ ਕਮਿਸ਼ਨ ਨੂੰ ਜਿਹੜਾ ਹਰਿਆਣਾ ਸਰਕਾਰ ਨੇ ਆਪਣਾ ਜਵਾਬ ਵੀ ਜਿਹੜਾ ਦਾਖਲ ਕਰਨਾ ਹੈ।
ਜੀ ਬਿਲਕੁਲ, ਹਰਿਆਣੇ ਦੇ ਵਿੱਚ ਚੋਣਾਂ ਨੂੰ ਲੈ ਕੇ ਜਿਹੜੀ ਅਰਜ਼ੀ ਲਗਾਈ ਗਈ, ਇਸੇ ਕਰਕੇ ਲਗਾਈ ਗਈ ਵੀ ਜਿਹੜੇ ਇਲੈਕਸ਼ਨ ਹੋਣੇ ਹੈ ਇਸ ਦੇ ਤਹਿਤ ਹੀ ਮੈਨੂੰ ਬਾਹਰ ਜਾਣ ਦਿੱਤਾ ਜਾਵੇ ਤਾਂ ਜੋ ਮੈਂ ਆਪਣੀ ਫੈਮਿਲੀ ਨਾਲ ਡਿਸਕਸ ਕਰ ਸਕਾਂ। ਇਸ ਕਰਕੇ ਹੀ ਉਸਨੇ ਜਿਹੜੀ 20 ਦਿਨ ਦੀ Parole ਮੰਗੀ ਗਈ ਹੈ। ਔਰ ਦੂਸਰੀ ਦੱਸ ਦਈਏ ਕਿ 20 ਦਿਨ ਦੀ ਇਹਦੀ Parole ਬਾਕੀ ਬਚੀ ਵੀ ਹੈ, ਜਿਹੜੀ ਕਿ ਸਾਲ ਦੇ ਅੰਦਰ ਇਹ ਲੈ ਸਕਦੇ ਹੈ, ਜਿਹੜੀ ਕਿ ਦਸੰਬਰ ਤੋਂ ਪਹਿਲਾਂ ਪਹਿਲਾਂ। ਇਸ ਕਰਕੇ ਜੇ ਇਲੈਕਸ਼ਨ ਹੋਣ ਕਰਕੇ ਚੋਣ ਕਮਿਸ਼ਨ ਨੂੰ ਸਰਕਾਰ ਵੱਲੋਂ ਮਨਜ਼ੂਰੀ ਮੰਗੀ ਗਈ ਹੈ ਵੀ ਇਹਨਾਂ ਨੂੰ ਜੇਲ੍ਹ ਤੋਂ ਬਾਹਰ ਆਉਣਾ ਚਾਹੀਦਾ ਜਾਂ ਨਹੀਂ। ਪਰ ਇਸੇ ਤੇ ਹੀ ਜਿਹੜੇ ਐਸਜੀਪੀਸੀ ਨੇ ਵੀ ਇਤਰਾਜ਼ ਜਤਾਇਆ ਕਿਉਂਕਿ ਹਾਏ 20 ਦਿਨ 25 ਦਿਨ ਬਾਅਦ ਹੀ Parole ਤੇ ਬਾਹਰ ਆ ਜਾਂਦੇ ਆ, ਜਿਸ ਕਰਕੇ ਐਸਜੀਪੀਸੀ ਵਾਰੀ-ਵਾਰੀ ਜਿਹੜਾ ਇਤਰਾਜ਼ ਜਤਾਉਂਦੀ ਆ ਰਹੀ ਹੈ ਕਿਉਂਕਿ ਜੇਲ੍ਹਾਂ ਦੇ ਵਿੱਚ ਜਿਹੜੇ ਬੰਦੀ ਸਿੰਘ ਇੰਨੀ ਇੰਨੀ ਦੇਰ ਤੋਂ ਬੰਦ ਨੇ ਤੇ ਲੇਕਿਨ ਇਹਨੂੰ ਜਿਹੜੀ Parole ਹੈ ਹਰ ਮਹੀਨੇ 2-4 ਮਹੀਨੇ ਬਾਅਦ ਦੇ ਦਿੱਤੀ ਜਾਂਦੀ ਹੈ, ਪਰ ਉਹਨਾਂ ਨੂੰ ਅੱਜ ਤੱਕ Parole ਤੇ ਬਾਹਰ ਕਿਉਂ ਨਹੀਂ ਆਉਣ ਦਿੱਤਾ ਜਾਂਦਾ?
ਜੀ
ਜੀ।
ਜੀ, ਸ਼ੁਕਰੀਆ ਭੁਪਿੰਦਰ। ਤਾਂ ਸਾਡੇ ਪੱਤਰਕਾਰ ਭੁਪਿੰਦਰ ਨੇ ਵੀ ਸਾਨੂੰ ਜਾਣਕਾਰੀ ਦਿੱਤੀ ਕਿ ਹਰਿਆਣਾ ਦੇ ਵਿੱਚ ਵਿਧਾਨ ਸਭਾ ਚੋਣਾਂ ਨੇ ਔਰ ਉਸ ਨੂੰ ਲੈ ਕੇ ਜਿਹੜਾ ਸਿਆਸੀ ਮਾਹੌਲ ਹੈ ਉਹ ਭਖਿਆ ਹੋਇਆ ਹੈ ਔਰ ਇਸੇ ਦੇ ਚੱਲਦੇ ਜਿਹੜਾ Ram Rahim ਵੱਲੋਂ Parole ਦੀ ਜਿਹੜੀ ਹੈ ਮੰਗ ਕੀਤੀ ਗਈ ਹੈ। ਤਾਂ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਇਸ ਵਕਤ Ram Rahim ਬੰਦ ਹੈ। ਹਾਲਾਂਕਿ ਫਰਲੋ ਖਤਮ ਹੋਣ ਤੋਂ ਬਾਅਦ ਜਦੋਂ 21 ਦਿਨਾਂ ਦੀ ਜਦੋਂ Parole ਮਿਲੀ ਸੀ ਤਾਂ ਉਹ ਫਰਲੋ ਖਤਮ ਹੋਣ ਤੋਂ ਬਾਅਦ 2 ਸਤੰਬਰ ਨੂੰ ਹੀ ਜੇਲ੍ਹ ਦੇ ਵਿੱਚ Ram Rahim ਨੂੰ ਭੇਜਿਆ ਗਿਆ ਔਰ ਮੁੜ Ram Rahim ਵੱਲੋਂ Parole ਮੰਗੀ ਗਈ ਹੈ। ਤਾਂ ਇਸ ਵਕਤ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੇਲ੍ਹ ਦੇ ਵਿੱਚ ਬੰਦ Ram Rahim ਨੇ ਮੁੜ Parole ਮੰਗੀ ਹੈ ਔਰ ਹਰਿਆਣਾ ਸਰਕਾਰ ਨੂੰ Parole ਦੇ ਲਈ ਅਰਜ਼ੀ ਲਗਾਈ ਹੈ ਔਰ ਸੂਬਾ ਸਰਕਾਰ ਨੇ ਚੋਣ ਕਮਿਸ਼ਨ ਤੋਂ ਮਨਜ਼ੂਰੀ ਵੀ ਮੰਗੀ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਇਸ ਵਕਤ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Ram Rahim ਨੇ ਮੁੜ ਜਿਹੜੀ ਇਹ ਅਰਜ਼ੀ ਹਰਿਆਣਾ ਸਰਕਾਰ ਨੂੰ ਲਗਾਈ ਹੈ, Parole ਸੰਬੰਧੀ ਜਿਹੜੀ ਅਰਜ਼ੀ ਲਗਾਈ ਗਈ ਹੈ।